ਸ਼ਹੀਦੀ ਪੁਰਬ ਨੂੰ ਸਮਰਪਿਤ ਪੰਜ ਤੀਰਥ ਗੁਰਦੁਆਰਾ ਸਾਹਿਬ ਪਿੰਡ ਲੜੋਆ ਵਿਖੇ ਪੀਬੀ ਟੂਡੇ ਦੇ ਮੈਨੇਜਿੰਗ ਡਾਇਰੈਕਟਰ ਤੇ ਪੱਤਰਕਾਰ ਸ਼੍ਰੀ ਮੁਲਕ ਰਾਜ ਸਿੰਝੀ ਲੜੋਆ ਤੇ ਇਹਨਾਂ ਦੀ ਧਰਮ ਪਤਨੀ ਬੀਬੀ ਬਲਵੀਰ ਕੌਰ ਤੇ ਉੱਘੇ ਸਮਾਜ ਸੇਵਕ ਸ਼੍ਰੀ ਜਵਾਹਰ ਲਾਖਾ ਵੱਲੋਂ ਮਰਨ ਉਪਰੰਤ ਆਪਣਾ ਸਰੀਰ ਦਾਨ ਕਰਨ ਦਾ ਵਾਅਦਾ ਫਾਰਮ ਭਰੇ ਗਏ, ਤਾਂ ਜੋ ਮਰਨ ਉਪਰੰਤ ਵੀ ਇਹਨਾਂ ਦਾ ਸਰੀਰ ਮੈਡੀਕਲ ਲਾਈਨ ਵਿੱਚ ਕੰਮ ਆ ਸਕੇ। ਇਸ ਮੌਕੇ ਸ਼੍ਰੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤਰਜੀਵਨ ਸਿੰਘ ਗਰਚਾ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਪ੍ਰਧਾਨ ਦੇਸਰਾਜ ਬੰਗਾ, ਕੁਲਦੀਪ ਬੰਗਾ, ਗੁਰਪ੍ਰੀਤ, ਮੋਹਨ ਬੀਕਾ, ਸੁੱਚਾ ਸਿੰਘ ਝਿੰਗੜ, ਲਿਖਤਰਾਜ, ਸਰਜੀਤ ਕੁਮਾਰੀ ਆਦਿ ਇਸ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਣ, ਦੋ ਹੀ ਰਹਿ ਗਏ, ਤੁਸੀਂ ਵੀ ਆ ਜਾਓ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਸੀਂ ਆ ਜਾਓ ਭੈਣ ਜੀ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਸ ਜੀ। ਇੱਕੋ ਗੱਲ ਹੈ ਬੰਗਾ ਸਾਹਿਬ,
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਰਚਾ ਸਾਹਿਬ, ਇੱਕੋ ਬਹੁਤ ਆ।
ਭਾਈ,
ਨਹੀਂ, ਇੱਕੋ ਹੀ ਬਹੁਤ ਆ।
ਸਾਰੇ ਵਿੱਚ ਆ ਜਾਂਦੇ ਆ।
ਬੰਗਾ ਸਾਹਿਬ,
ਰਸੀਦ ਕਟਾ ਜਿਓ, ਸਰੂਪੇ ਲੈ ਲਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਨੇਕ ਕਾਰਜ ਲਈ ਆਏ ਆ ਜੀ।
ਰਸੀਦਾਂ ਵਾਲੀ ਬਖਸ਼ਿਸ਼ ਬਹੁਤ ਹੈ ਜੀ ਇੱਥੇ।
ਹਾਂ, ਮਜ਼ਾਕ ਕੀਤਾ।
ਖੇਤਾਂ ਦੀਆਂ ਖੇਤ ਰਸੀਦਾਂ ਕਟਾ ਦਿੰਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਮਾਜ ਸੇਵਾ ਦੇ ਕੰਮ ਜਦੋਂ ਕੋਈ ਵਿਦਵਾਨ ਵਿਅਕਤੀ ਕਰਦਾ ਤੇ ਉਦੋਂ ਉਹਦੀ ਪੈੜਾਂ ਜਿਹੜੀਆਂ ਉਹ ਬੜੀ ਦੂਰ ਤੱਕ ਪੈਂਦੀਆਂ ਤੇ ਲੋਕ ਬੜਾ ਅੱਛਾ ਪ੍ਰਭਾਵ ਲੈਂਦੇ ਨੇ। ਇਸੇ ਤਰ੍ਹਾਂ ਦੀ ਮਿਸਾਲ ਲੜੋਆ ਪਿੰਡ ਦੇ ਸਰਪੰਚ, ਜਿਨ੍ਹਾਂ ਨੂੰ ਮੁਲਕ ਰਾਜ ਵੀ ਕਹਿੰਦੇ ਅਸੀਂ ਪੱਤਰਕਾਰਾਂ ਦੀ ਦੁਨੀਆ 'ਚ, ਸਿੰਝੀ ਲੜੋਆ ਜੀ ਆਲ ਰਾਊਂਡਰ ਇਨਸਾਨ ਨੇ। ਉਹਨਾਂ ਨੇ ਆਪਣੇ ਮਿਸਿਜ਼ ਦੀ ਤੇ ਆਪਣੀ ਬੋਡੀ ਦਾਨ ਕਰਨ ਦਾ ਜਿਹੜਾ ਇਹ ਮਨ ਬਣਾਇਆ। ਅੱਜ ਜਾਣਕਾਰੀ ਲੈਂਦੇ ਹਾਂ, ਅੱਜ ਉਹਨਾਂ ਨੇ ਇਹ ਕਾਰਜ, ਵਡਮੁੱਲਾ ਕਾਰਜ ਗੁਰਦੁਆਰਾ ਸਾਹਿਬ ਵਿਖੇ, ਪੰਜ ਤੀਰਥ ਗੁਰਦੁਆਰਾ ਸਾਹਿਬ ਵਿਖੇ ਕੀਤਾ। ਸਿੰਝੀ ਜੀ, ਕਿਵੇਂ ਮਹਿਸੂਸ ਕਰਦੇ ਆ, ਕਿਵੇਂ ਮਨ ਦੇ ਵਿੱਚ ਵਿਚਾਰ ਆਏ?
ਬੜੀ ਬੰਗਾ ਸਾਹਿਬ, ਬੜੀ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਸਾਰੀ ਟੀਮ ਦਾ ਧੰਨਵਾਦ ਹੈ। ਸਾਰੇ ਪੀਬੀ ਟੂਡੇ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਇਸ ਤਰ੍ਹਾਂ ਹੈ ਜੀ, ਸਾਡਾ ਸਿੱਖ ਪਰਿਵਾਰ ਹੈ, ਮੇਰੇ ਬੱਚੇ ਸਾਰੇ ਹੀ, ਜਿੱਦਾਂ ਮੈਂ ਤਾਂ ਘੋਨਾ ਮੋਨਾ ਹੀ ਹਾਂ, ਪਰ ਬੱਚੇ ਸਾਡੇ ਅੰਮ੍ਰਿਤਧਾਰੀ ਹੈ। ਤੇ ਜਿਸ ਕਰਕੇ ਇਹਨਾਂ ਤੋਂ ਹੀ ਮੈਂ ਤਾਂ ਕਾਫੀ ਮੈਨੂੰ ਸਿੱਖਣ ਨੂੰ ਮਿਲਿਆ। ਮਤਲਬ ਹੁਣ ਸ਼ਹੀਦੀ ਪੁਰਬ ਚੱਲਦੇ ਹੈ, ਜਿਨ੍ਹਾਂ ਨੂੰ ਬੱਚਿਆਂ ਨੇ ਫੈਸਲਾ ਕੀਤਾ ਸੀ, ਕੀਤਾ ਕਿ ਮਤਲਬ ਜਦੋਂ ਸਾਡੇ ਜਿਹੜੇ ਸ਼ਹੀਦ ਹੋਏ ਆ, ਉਹ ਜਿਉਂਦੇ ਜੀ ਉਹਨੀ ਮਹਾਨ ਕੁਰਬਾਨੀਆਂ ਦਿੱਤੀਆਂ ਮਨੁੱਖਤਾ ਦੇ ਭਲੇ ਲਈ। ਸੋ ਅਸੀਂ ਮਰ ਕੇ ਕਿਉਂ ਨਹੀਂ ਮਤਲਬ ਕੋਈ ਇੱਦਾਂ ਦੀ ਗੱਲ ਕਰ ਸਕਦੇ ਜਿਹੜੀ ਕੋਈ ਮਨੁੱਖਤਾ ਦੇ ਭਲੇ ਲਈ ਹੋਵੇ। ਤੇ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਵੀ ਕੋਈ ਅੰਨ੍ਹਾ ਹੈਗਾ, ਜੇ ਉਹਨੂੰ ਕੋਈ ਅੱਖਾਂ ਦਾਨ ਹੋ ਜਾਣ ਜਾਂ ਕਿਸੇ ਨੂੰ ਕਿਡਨੀ ਦਾਨ ਹੋ ਜਾਵੇ, ਤੇ ਉਹ ਕਿਡਨੀ ਉਹ ਅਗਲੇ ਨੂੰ ਖੁਸ਼ੀ ਉਹਨੂੰ ਪ੍ਰਦਾਨ ਹੋਏਗੀ, ਉਹਨੂੰ ਨਵਾਂ ਜੀਵਨ ਇੱਕ ਮਿਲਦਾ ਹੈਗਾ। ਸੋ ਇਹਨਾਂ ਗੱਲਾਂ, ਸਾਰੀਆਂ ਗੱਲਾਂ ਨੂੰ ਲੈ ਕੇ, ਖਾਸ ਕਰਕੇ ਅਸੀਂ ਸ਼ਹੀਦਾਂ ਦੀ ਇਤਿਹਾਸ ਨੂੰ ਲੈ ਕੇ ਜਿਹੜੇ ਇਹ ਜਿਹੜਾ ਹੈਗਾ ਇਹ ਨੇਕ ਕਾਰਜ ਆਰੰਭਿਆ ਹੈਗਾ। ਬਾਕੀ ਤੁਹਾਡੇ ਵਰਗਿਆਂ ਦਾ ਸਾਨੂੰ ਬੜਾ ਸਹਿਯੋਗ ਰਿਹਾ, ਬੜਾ ਤੁਸੀਂ ਸਾਨੂੰ ਗਾਈਡ ਕੀਤਾ ਇਸ ਗੱਲ ਦੇ ਵਿੱਚ, ਤੇ ਸਾਰੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਮੌਕੇ ਤੇ ਬਾਡੀ ਡੋਨੇਟ ਕਰਨ ਦੀ ਜਿਹੜੀ ਮੁਹਿੰਮ ਆ, ਪੰਜਾਬ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਬੰਗਾ, ਜਿਹੜੀ ਕਿ ਕਈ ਸਾਲ ਪਹਿਲਾਂ ਯੂਥ ਕਲੱਬਾਂ ਦੀ ਸੰਸਥਾ ਬਣੀ ਸੀ, ਉਹਦੇ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਨੇ। ਮੋਹਨ ਬੀਕਾ ਜੀ, ਸੁੱਚਾ ਸਿੰਘ ਝਿੰਗੜ ਜੀ, ਗੁਰਪ੍ਰੀਤ ਜੀ ਤੇ ਤਮਾਮ ਸਾਰੇ ਸਾਡੇ ਅਹੁਦੇਦਾਰ ਹਾਜ਼ਰ ਨੇ। ਤੇ ਜਵਾਹਰ ਲਾਖਾ ਜੀ ਇਹ ਅਭਿਆਨ ਨੂੰ ਸੁਣ ਕੇ ਆਪ ਉਚੇਚੇ ਤੌਰ ਤੇ ਇਸ ਅਭਿਆਨ ਦੇ ਵਿੱਚ ਸ਼ਾਮਲ ਹੋਏ ਨੇ ਕਿ ਮੈਂ ਵੀ ਆਪਣੀ ਬਾਡੀ ਡੋਨੇਟ ਕਰਨੀ ਹੈ ਅੱਜ ਦੇ ਮੌਕੇ ਤੇ। ਸੋ ਜਾਣਕਾਰੀ ਲੈਂਦੇ ਹਾਂ। ਲਾਖਾ ਜੀ, ਤੁਹਾਡੇ ਮਨ 'ਚ ਕਿਵੇਂ ਵਿਚਾਰ ਰਿਹਾ ਆ?
ਪਹਿਲਾਂ ਤੋਂ ਹੀ ਮੈਂ ਰੇਲਵੇ ਜੂਸ ਫੈਕਟਰੀ ਕਪੂਰਥਲਾ ਦੇ ਵਿੱਚ ਜੌਬ ਕਰਦਾ ਸੀ, ਜੋ 33 ਸਾਲ ਮੈਂ ਜੌਬ ਕੀਤੀ ਹੈ। ਮੈਂ ਤਕਰੀਬਨ 30 ਵਾਰ ਬਲੱਡ ਡੋਨੇਟ ਕਰ ਚੁੱਕਾ। ਮੇਰੇ ਵਿੱਚ ਪਹਿਲਾਂ ਤੋਂ ਹੀ ਜਾਗਰਤੀ ਸੀ ਸਮਾਜ ਨੂੰ ਕੁਛ ਕਰਨ ਦੀ।
ਤੇ back to
back to society. ਤੇ ਮੈਂ ਆਪਣੇ ਪਿੰਡ ਦੇ ਵਿੱਚ ਆਪਣੇ ਫਾਦਰ ਸਾਹਿਬ ਦੇ ਨਾਂ 'ਤੇ ਇੱਕ ਟਰਸਟ ਬਣਾਇਆ ਆ, ਉਹ ਵੀ 2005 ਤੋਂ ਚਲਾ ਰਹੇ ਹਾਂ। ਹੁਣ ਮੈਂ ਰਿਟਾਇਰ ਹੋਣ ਤੋਂ ਬਾਅਦ ਪਿੰਡ ਆਪਣੇ ਸ਼ੇਖੂਪੁਰ ਆ ਕੇ ਵੀ ਇਹਨਾਂ ਕਾਰਜਾਂ ਨੂੰ ਅੱਗੇ ਵੱਧ ਚੜ੍ਹ ਕੇ ਚੜ੍ਹਾਉਣ ਦੀ ਕੋਸ਼ਿਸ਼ ਕਰਦਾ।
ਮਾਤਾ ਪਿਤਾ ਦੀ ਯਾਦ ਤੁਸੀਂ ਹਰੇਕ ਸਾਲ ਬਹੁਤ ਵੱਡੇ ਕਾਰਜ ਕਰਦੇ ਹੋ।
ਕਰਦੇ ਹਾਂ। ਜਿੰਨਾ ਵੀ ਕਿਸੇ ਗਰੀਬ ਲੜਕੀ, ਉਹਦੀ ਸ਼ਗਨ ਸਕੀਮ, ਕੋਈ ਜਿੰਮ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਸਕੂਲ ਵਾਸਤੇ ਕੋਈ ਪੜ੍ਹਨ ਵਾਲਾ ਬੱਚਾ, ਉਹਦੇ ਵਾਸਤੇ ਮੈਂ ਕਾਰਜ ਨੂੰ ਅੱਗੇ ਤੋਰਨ ਦੇ ਲਈ ਮੇਰੀ ਮਨੋ ਕਾਮਨਾ ਸੀ ਇਹ ਪਹਿਲਾਂ ਵੀ ਬਹੁਤ ਚਿਰ ਤੋਂ ਵੀ ਮੈਂ ਬਾਡੀ ਡੋਨੇਟ ਕਰਾਂ। ਕੁਲਦੀਪ ਬੰਗਾ ਜੀ, ਇਹਨਾਂ ਨਾਲ ਮੈਂ ਸੰਪਰਕ ਵਿੱਚ ਸੀ। ਚਲੋ, ਸਾਡਾ ਕੋਈ ਸਬੱਬ ਹੀ ਅੱਜ ਬਣਨਾ ਸੀ ਗੁਰੂ ਘਰ ਦੇ ਵਿੱਚ। ਇਹ ਮੈਨੂੰ ਕਾਰਜ ਕਰਨ ਵਾਸਤੇ ਮੌਕਾ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਜਿਹਨੇ ਆ ਕੇ ਸਾਨੂੰ ਇਹ ਕਾਰਜ ਲਈ ਅੱਗੇ ਵਧਾਉਣ ਵਾਸਤੇ ਹੌਸਲਾ ਦਿੱਤਾ। ਤੇ ਮੈਂ ਅੱਗੇ ਤੋਂ ਵੀ ਆਪਣੇ ਕਾਰਜ ਸਮਾਜ ਦੇ ਵਿੱਚ ਇਹੋ ਜਿਹੀਆਂ ਗੱਲਾਂ ਨੂੰ ਅੱਗੇ ਤੋਰਨ ਵਾਸਤੇ ਤਿਆਰ ਹਾਂ।
ਬਹੁਤ ਬਹੁਤ ਮਿਹਰਬਾਨੀ ਲਾਖਾ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਪਰਿਵਾਰ ਨੂੰ ਵੀ ਹਮੇਸ਼ਾ ਵਾਸਤੇ ਚੰਗੇ ਕਾਰਜ ਕਰਨ ਵਾਸਤੇ ਮਹਾਰਾਜ ਯਤਨਸ਼ੀਲ ਰੱਖੇ।
ਇਹਨਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇਵੇਂ ਪਾਤਸ਼ਾਹ ਦੀ ਬਹੁਤ ਹੀ ਪਵਿੱਤਰ ਧਰਤੀ ਗੁਰਦੁਆਰਾ ਪੰਜ ਤੀਰਥ ਲੜੋਆ ਵਿਖੇ ਜੋ ਸਾਡੇ ਪੱਤਰਕਾਰ ਵੀਰਾਂ ਦੀ ਦੁਨੀਆ ਵਿੱਚੋਂ ਸਿੰਝੀ ਲੜੋਆ ਜੀ ਤੇ ਉਹਨਾਂ ਦੇ ਵਾਈਫ ਬਲਵੀਰ ਕੌਰ ਜੀ ਨੇ
ਜਵਾਹਰ ਲਾਖਾ।
ਤੇ ਸਾਡੇ ਭਾਈ ਸਾਹਿਬ ਸ਼ੇਖੂਪੁਰ ਤੋਂ ਜਵਾਹਰ ਲਾਖਾ ਜੀ ਨੇ ਆਪਣੀ ਮਰਨ ਉਪਰੰਤ ਬੋਡੀ ਦਾਨ ਕੀਤੀ ਆ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਮਹਾਰਾਜ ਦੇ ਬਚਨ ਨੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ। ਉਸ ਬਚਨ ਤੇ ਚੱਲਦਿਆਂ ਹੋਇਆਂ ਇਹਨਾਂ ਨੇ ਨਵੀਂ ਪਿਰਤ ਪਾਈ ਹੈਗੀ ਆ। ਸੋ ਅਸੀਂ ਆਸ ਕਰਦੇ ਹਾਂ ਕਿ ਇਸ ਨਵੀਂ ਪਾਈ ਪਿਰਤ ਤੇ ਹੋਰ ਵੀ ਉਤਸ਼ਾਹਿਤ ਹੋ ਕੇ ਇਸ ਵਿੱਚ ਆਪਣਾ ਆਪਣਾ ਯੋਗਦਾਨ ਪਾਉਣਗੇ, ਜਾਂ ਕਿ ਲੋੜਵੰਦਾਂ ਦੇ ਲਈ ਇਹ ਇੱਕ ਚਾਨਣ ਮਨਾਰਾ ਹੋ ਕੇ ਗੱਲ ਨਿਬੜੇਗੀ। ਸੋ ਮੈਂ ਇੱਥੇ ਆਇਆਂ ਦਾ ਸਾਡੇ ਇਸ ਸੰਸਥਾ ਦੇ ਜੋ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ ਸਰਦਾਰ ਤਰਜੀਵਨ ਸਿੰਘ ਗਰਚਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਹੋਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਇਹਨਾਂ ਦਾ ਵੱਖ ਤੌਰ ਤੇ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਸ਼ਲਾਘਾਯੋਗ ਕਦਮ ਵਿੱਚ ਆਪਣਾ ਵਡਮੁੱਲਾ ਹਿੱਸਾ ਪਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nawanshahr Doaba YouTube channel, ਸੰਪਰਕ 9876379499।